ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਬਰਨਾਲਾ ਤੇ। ਅੱਜ ਦੀ ਵੀਡੀਓ ਪਿੰਡ ਘੰਡਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਜੀ ਬਠਿੰਡਾ। ਬਾਈ ਕੋਲ ਕਤੂਰੇ ਵਿਕਾਊ ਆ ਜੀ, ਠੀਕ ਹੈ ਜੀ। ਤੇ ਵੱਧ ਜਾਣਕਾਰੀ ਲਵਾਂਗੇ ਆਪਾਂ ਬਾਈ ਤੋਂ। ਜੇ ਕਿਸੇ ਭਰਾ ਨੇ ਇਦਾਂ ਦੀ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000355 ਜੀ। ਬਾਕੀ ਆਪਾਂ ਬਾਈ ਦਾ ਨੰਬਰ ਲਾਵਾਂਗੇ ਉੱਪਰ ਟਾਈਟਲ 'ਤੇ, ਠੀਕ ਹੈ ਜੀ। ਬਾਕੀ ਆਪਣਾ ਫੇਸਬੁੱਕ ਤੇ ਪੇਜ ਆ Gurjit Rai, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਡੇ ਤੱਕ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰ ਸਕੀਏ ਜੀ। ਕਰਦੇ ਹਾਂ ਆਪਾਂ ਬਾਈ ਜੀ ਨਾਲ ਗੱਲਬਾਤ, ਲੈਂਦੇ ਹਾਂ ਜੀ ਜਾਣਕਾਰੀ। ਬਾਈ ਜੀ ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ?
ਸੋਨਾ ਸਿੱਧੂ ਜੀ।
ਪਿੰਡ?
ਪਿੰਡ ਘੰਡਾਵੰਨਾ, ਜ਼ਿਲ੍ਹਾ ਬਠਿੰਡਾ ਜੀ।
ਠੀਕ ਹੈ ਜੀ। ਹਾਂਜੀ ਵੀ, ਆਪਣੇ ਕਤੂਰਿਆਂ ਦੀ ਜਾਣਕਾਰੀ ਦਿਓ, ਕਿਹੜੇ ਕਿਹੜੇ ਆਪਣੇ ਕੋਲ ਅੱਜ?
ਆਪਣੇ ਕੋਲ ਜੀ toy culture ਦੇ ਬੱਚੇ ਪਏ ਆ ਚਾਰ।
ਹਾਂਜੀ।
ਤੇ ਦੋ ਬੱਚੇ ਜਰਮਨ ਦੇ ਪਏ ਆ ਲੌਂਗ ਕੋਟ ਦੇ ਜੀ।
ਠੀਕ ਹੈ ਜੀ। ਤੇ ਆਪਣੇ ਕੋਲ ਹਰ ਟਾਈਮ ਕਤੂਰੇ ਹਾਜ਼ਰ ਮਿਲ ਜਾਂਦੇ ਆ?
ਹਾਂਜੀ, ਹਰ ਟਾਈਮ ਸਾਰੀਆਂ ਨਸਲਾਂ ਦੇ ਬੱਚੇ ਹਾਜ਼ਰ ਹੁੰਦੇ ਆਪਣੇ ਕੋਲ ਜੀ।
12 ਮਹੀਨੇ 30 ਦਿਨ?
ਹਾਂਜੀ।
ਠੀਕ ਹੈ। ਆਪਣਾ ਕਤੂਰਿਆਂ ਦਾ ਹੀ ਕੰਮ ਆ?
ਹਾਂਜੀ ਹਾਂਜੀ, ਡੌਗ ਦਾ ਕੰਮ ਹੀ ਆਪਣਾ ਜੀ।
ਠੀਕ ਹੈ ਜੀ। ਤੇ ਪਹਿਲਾਂ ਆਪਾਂ ਕਿਹੜੇ ਤੋਂ ਸਟਾਰਟਿੰਗ ਕਰੀਏ, ਛੋਟਿਆਂ ਤੋਂ ਕਿ ਵੱਡਿਆਂ ਤੋਂ?
ਛੋਟਾ ਤੋਂ ਕਰ ਲਓ ਜੀ।
ਚਲੋ ਠੀਕ ਹੈ ਜੀ। ਹਾਂਜੀ, ਦੱਸੋ ਜੀ ਇਹਨਾਂ ਬਾਰੇ ਜਾਣਕਾਰੀ, ਬਹਿ ਜਾਓ ਹੇਠਾਂ।
ਇਹ ਜੀ toy culture ਦੇ ਬੱਚੇ ਆ।
ਹਾਂਜੀ।
ਆਹ ਮਾਂ ਇਹਨਾਂ ਦੀ, ਉਹ ਪਿਓ ਆ ਜੀ।
ਅੱਛਾ, ਆਹ ਪਿਓ ਆ ਜੀ।
ਹਾਂਜੀ, ਇਹ ਚਾਰ ਬੱਚੇ ਇਹਨਾਂ ਦੇ ਜੀ।
ਬਹੁਤ ਸੋਹਣਾ। ਠੀਕ ਹੈ ਜੀ।
ਇਹ ਅੱਜ ਹੋ ਗਏ 15 ਕੁ ਦਿਨ ਦੇ ਜੀ।
ਇਹ 15 ਦਿਨ ਦੇ ਹੋ ਗਏ।
ਤਿੰਨ ਮੇਲ ਆ, ਇੱਕ ਫੀਮੇਲ ਆ ਇਹਦੇ ਵਿੱਚ ਜੀ।
ਵਿਖਾ ਦਿਓ ਵੀਰੇ ਚੱਕ ਕੇ। ਲਓ ਜੀ, ਲਓ ਕਲਰ ਜਿਹੜਾ ਜਿਹੜਾ ਮਰਜ਼ੀ ਪਸੰਦ ਕਰ ਲਓ। ਤੇ ਬਾਈ ਜਾਣਗੇ ਜਮਾ ਇਹਨਾਂ ਤੇ?
ਹਾਂਜੀ ਹਾਂਜੀ।
ਮਾਂ ਪਿਓ ਤੇ ਜਾਣਗੇ ਆਪਦੇ?
ਹਾਂਜੀ ਹਾਂਜੀ।
ਲਓ ਜੀ, ਇਹ ਛੋਟੇ ਬੱਚੇ ਆ ਭਰਾ, ਲਓ ਜੀ, ਚੈੱਕ ਕਰ ਸਕਦੇ ਹੋ।
ਜੇ ਕਿਸੇ ਨੇ ਲੈਣਾ ਜੀ ਆਪਾਂ ਬੁੱਕ ਕਰ ਲਾਂਗੇ, ਇਹ ਸਾਂਭ ਲਾਂਗੇ 5-7 ਦਿਨ।
ਠੀਕ ਹੈ ਜੀ। ਤੇ ਰੇਟ ਰੂਟ ਭਰਾ ਇਹਨਾਂ ਦਾ?
ਰੇਟ ਫੋਨ ਤੇ ਕਰ ਲਾਂਗੇ ਜੀ।
ਰੇਟ ਫੋਨ ਤੇ ਕਰੋਗੇ ਜੀ?
ਹਾਂਜੀ।
ਠੀਕ ਹੈ ਜੀ। ਲਓ ਭਰਾ ਚੈੱਕ ਕਰ ਸਕਦੇ ਚੰਗੀ ਤਰ੍ਹਾਂ, ਜਿਹੜਾ ਵੀ ਬੁੱਕ ਕਰਨਾ ਬਾਈ ਕਹਿੰਦਾ ਬੁੱਕ ਕਰ ਸਕਦੇ ਹੋ। ਤੇ ਕਿੰਨੇ ਦਿਨਾਂ ਦੇ ਬਾਈ ਦੇ ਸਕਦੇ ਆਪਾਂ ਇਹ?
ਇਹ ਦੇ ਦਾਂਗੇ 26-27 ਦਿਨ ਦੇ ਜੀ।
ਜਿਵੇਂ 26-27 ਦਿਨ ਨੂੰ।
ਹਾਂਜੀ, ਵਧੀਆ ਲੱਕਾਂ ਲੱਗ ਖਾਣ ਪੀਣ ਲੱਗ
ਠੀਕ ਹੈ ਜੀ। ਆ ਇਹਨਾਂ ਦਾ ਪਿਓ ਆ ਜੀ, ਚੈੱਕ ਕਰ ਲਓ। ਠੀਕ ਹੈ ਜੀ, ਬਹੁਤ ਸੋਹਣਾ। ਤੇ ਆ ਇਹਨਾਂ ਦੀ ਮਾਂ ਹੈਗੀ ਆ, ਠੀਕ ਹੈ ਨਾ। ਹਾਂਜੀ, ਅਗਲੇ ਬਾਰੇ ਦੱਸੋ ਜੀ, ਕਤੂਰਿਆਂ ਬਾਰੇ।
ਇਹ ਆਪਣੇ ਕੋਲ ਜਰਮਨ ਦੇ ਬੱਚਾ ਲੌਂਗ ਕੋਟ ਦੇ ਜੀ।
ਠੀਕ ਹੈ ਜੀ।
ਮਾਂ ਇਹਨਾਂ ਦੀ ਪਿੱਛੇ ਆ ਜੀ।
ਹਾਂਜੀ।
ਪਿਓ ਇਹਨਾਂ ਦਾ ਉਹ ਸੀ ਜੀ।
ਠੀਕ ਹੈ ਜੀ, ਪਿਓ ਵੀ ਦਿਖਾਉਣੇ ਪਹਿਲਾਂ।
ਪੂਰਾ ਟਾਪ ਕੁਆਲਿਟੀ ਦਾ ਵਿਲੀਅਮ ਲਾਈਨ ਦਾ ਬੱਚਾ ਜੀ, ਬਲੱਡ ਲਾਈਨ ਦਾ।
ਠੀਕ ਹੈ ਜੀ। ਇਹ ਮੇਲ ਆ ਫੀਮੇਲ ਆ?
ਮੇਲ ਆ ਜੀ, ਲੌਂਗ ਕੋਟ ਦਾ।
ਠੀਕ ਹੈ, ਉਹਦਾ ਬੱਚਾ ਜੀ ਆਪਣੇ ਕੋਲ।
ਹਾਂਜੀ ਹਾਂਜੀ।
ਠੀਕ ਹੈ ਜੀ। ਇਹਦਾ ਰੇਟ ਜੀ?
ਇਹਦਾ ਰੇਟ ਵੀ ਫੋਨ ਤੇ ਕਰ ਲਾਂਗੇ ਜੀ।
ਠੀਕ ਹੈ ਜੀ। ਹਾਂਜੀ, ਦੂਜੇ ਦਾ ਦੱਸੋ ਜਿਹੜਾ ਦੂਜਾ ਬੱਚਾ ਆਪਣਾ।
ਇਹ ਵੀ ਲੌਂਗ ਕੋਟ ਦਾ ਜੀ, ਮੀਟਿੰਗ ਦਾ ਬੱਚਾ ਆਇਆ ਵਾ ਇਹਦਾ ਸਟੱਡ ਦਾ ਆਪਣੇ ਦਾ।
ਅੱਛਾ ਜੀ।
ਹਾਂਜੀ, ਇਹ ਛੋਟਾ ਹੈਗਾ ਪਰ ਥੋੜਾ ਜਿਹਾ।
ਠੀਕ ਹੈ।
ਹਾਂ, ਇਹ 25 ਦਿਨ ਦਾ ਬੱਚਾ, ਇਹ 45 ਦਿਨ ਦਾ ਜੀ।
ਠੀਕ ਹੈ ਜੀ। ਰੇਟ ਦਾ ਬਾਈ ਇਹਨਾਂ ਦਾ ਆਪਸ ਵਿੱਚ?
ਰੇਟ ਫੋਨ ਤੇ ਕਰ ਲਾਂਗੇ ਜੀ, ਪੂਰੇ ਗਾਰੰਟੀ ਵਾਲੇ ਬੱਚੇ ਆਪਣੇ ਕੋਲ।
ਤੇ ਰੇਟ ਕਿੰਨਾ ਕੁ ਫਰਕ ਹੁੰਦਾ ਛੋਟੇ ਦਾ ਤੇ ਵੱਡੇ ਦਾ?
ਥੋੜਾ ਜਿਹਾ ਕਰ ਲਾਂਗੇ ਜੀ, ਕੋਈ ਗੱਲ ਨਹੀਂ।
ਠੀਕ ਹੈ ਜੀ।
ਹਾਂਜੀ।
ਲਓ ਭਰਾ, ਇਹ ਵੀ ਕੁੱਤਾ ਹੀ ਆ?
ਹਾਂਜੀ, ਇਹ ਵੀ ਕੁੱਤਾ ਹੀ ਹੈ ਜੀ।
ਉਹ ਵੀ ਕੁੱਤਾ ਹੀ ਆ।
ਹਾਂਜੀ।
ਠੀਕ ਹੈ ਜੀ। ਤੇ ਪਿਓ ਵਿਖਾ ਦਿਓ ਭਰਾ। ਲਓ ਜੀ।
ਚਲੋ ਜੀ।
ਲਓ ਭਰਾ, ਕਿਹੜਾ ਵੀ ਇਹ ਦੱਸੀ ਦੀ ਬਲੱਡ ਬਲੂਡ ਲਾਈਨ ਮਾੜਾ ਮੋਟਾ।
ਇਹ ਵਿਲੀਅਮ ਲਾਈਨ ਦਾ ਬੱਚਾ ਜਰਮਨ ਸੈਫਡ, ਲੌਂਗ ਕੋਟ ਆ ਜੀ ਸਟੱਡ।
ਬਿੱਲੀ ਹੈ ਨਾ ਲੈਣ ਦਾ? ਠੀਕ ਆ। ਕੱਦ ਕੁੱਦ ਸਕਣੀ।
ਇਹਦੇ ਬੱਚੇ ਆਪਣੇ ਕੋਲੇ ਹਰ ਟਾਈਮ ਅਵੇਲੇਬਲ ਹੁੰਦੇ ਆ ਜੀ।
ਠੀਕ ਹੈ ਜੀ। ਲਓ ਭਰਾ ਚੈੱਕ।
ਇਹ ਚਾਰ ਪੰਜ ਫੀਮੇਲਾਂ ਸੂਣ ਵਾਲੀਆਂ, ਬਾਕੀ ਸੂਈਆਂ ਬੈਠੀਆਂ ਆਪਣੇ ਕੋਲੇ ਪਿੱਛੇ।
ਠੀਕ ਹੈ ਜੀ, ਠੀਕ ਹੈ ਜੀ। ਲਓ ਚੈੱਕ ਕਰ ਸਕਦੇ ਭਰਾ, ਸ਼ੇਰ ਵਰਗਾ।
ਹਾਂਜੀ, ਇਹਦੇ ਬੱਚੇ ਹਰ ਟਾਈਮ ਮਿਲ ਜਾਣਗੇ ਆਪਣੇ ਕੋਲ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ ਜੀ। ਹਾਂਜੀ ਬਾਈ, ਇਧਰਲਾ ਕਤੂਰੇ ਦੀ ਦੱਸੋ ਜਾਣਕਾਰੀ ਕੁੱਤੇ ਦੀ।
ਇੱਧਰ ਹਸਕੀ ਸਟੱਡ ਸੇਲ ਆ ਜੀ, 10 ਮਹੀਨਿਆਂ ਦਾ ਆਪਣੇ ਕੋਲੇ ਬੱਚਾ ਇਹ।
ਠੀਕ ਆ।
ਲੀਲੀਆਂ ਅੱਖਾਂ ਦੇ ਵਿੱਚ ਹੈ ਜੀ।
ਹਾਂਜੀ।
ਤੇ ਜੇ ਕਿਸੇ ਨੇ ਰਾਖੀ ਵਾਸਤੇ ਲੈਣਾ ਹੋਵੇ, ਸ਼ੌਂਕ ਵਾਸਤੇ, ਤਾਂ ਆਪਾਂ ਸੇਲ ਕਰ ਰਹੇ ਹਾਂ ਜੀ।
ਹਾਂਜੀ, ਮਾੜੀਆਂ ਅੱਖਾਂ ਦਿਖਾ, ਇਧਰ ਨੂੰ ਦਿਖਾ ਲਓ ਮਾੜਾ ਜਿਹਾ। ਲਓ ਜੀ, ਲਓ ਜੀ, ਚੈੱਕ ਕਰ ਸਕਦੇ ਭਰਾ, ਅੱਖਾਂ ਬਹੁਤ ਪਿਆਰੀਆਂ ਦੇਖ ਸਕਦੇ ਹੋ।
ਹਾਂਜੀ।
ਹਸਕੀ ਹੈ ਜੀ। ਇਹਦਾ ਰੇਟ ਜੀ?
ਹਾਂਜੀ, ਇਹਦਾ ਰੇਟ ਫੋਨ ਤੇ ਕਰ ਲਾਂਗੇ, ਨਾਰਮਲ ਜਿਹਾ ਰੇਟ ਤੇ ਹੈ ਜੀ ਇਹ ਤਾਂ।
ਅੱਛਾ, ਨਾਰਮਲ ਰੇਟ ਆ ਜੀ।
ਹਾਂਜੀ, 10 ਮਹੀਨਿਆਂ ਦਾ ਬੱਚਾ ਹੈਗਾ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਡਿਲੀਵਰੀ ਕਿੱਥੇ ਕੁ ਤੱਕ ਪਹੁੰਚ ਆਪਣੀ?
ਡਿਲੀਵਰੀ ਜੀ ਪੰਜਾਬ ਚ ਆਪਾਂ ਤੋਂ ਕਿਤੇ ਵੀ ਕਰਾ ਸਕਦਾ, 200-300 ਕਿਲੋਮੀਟਰ ਤੱਕ, ਤੇ ਉਹਦਾ ਚਾਰਜ ਅੱਡ ਲੱਗੂਗਾ ਜੀ।
ਅੱਛਾ ਜੀ, ਉਹਦਾ ਚਾਰਜ ਅੱਡ ਲੱਗੂ।
ਹਾਂਜੀ।
ਲਓ ਜੀ, ਚੈੱਕ ਕਰ ਸਕਦੇ ਭਰਾ। ਲਓ ਜੀ ਕਤੂਰੇ। ਠੀਕ ਹੈ ਜੀ। ਬਾਈ ਜੀ ਨਾਲ ਜਰੂਰ ਕੰਟੈਕਟ ਕਰੋ। ਠੀਕ ਹੈ ਜੀ। ਪਿੰਡ ਘੰਟਾ ਬੰਨੇ ਤੇ ਜ਼ਿਲ੍ਹਾ ਨੂੰ ਪੈ ਜਾਂਦਾ ਬਠਿੰਡਾ।
ਬਠਿੰਡਾ ਜੀ।
ਠੀਕ ਹੈ ਜੀ।
ਮੈਂ ਫਰੰਟ
ਮਿਲਦੇ ਆ ਭਰਾ ਕਿਸੇ ਨਵੀਂ ਵੀਡੀਓ ਚ। ਓਕੇ ਬਾਏ।
ਤੇ।